ਖਾਸ ਤੌਰ ਤੇ ਖਬਰ ਸਾਹਮਣੇ ਆ ਰਹੀ ਹੈ, ਲੈਫਟੀਨੈਂਟ ਜਨਰਲ Hooda ਜਿਹੜੇ ਆਰਮੀ ਆਫੀਸਰ ਨੇ, ਰਿਟਾਇਰ ਜਨਰਲ ਨੇ, ਉਹਨਾਂ ਦੀ ਗੱਡੀ ਨੂੰ ਪੁਲਿਸ ਨੇ ਟੱਕਰ ਮਾਰ ਦਿੱਤੀ ਸੀ ਜ਼ੀਰਕਪੁਰ ਦੇ ਵਿੱਚ। ਪਰ ਹੁਣ ਅਪਡੇਟ ਇਹ ਹੈਗੀ ਹੈ ਕਿ ਉਹਨਾਂ ਪੁਲਿਸ ਕਰਮੀਆਂ ਦੀ ਪਛਾਣ ਹੋ ਗਈ ਹੈ। ਪੂਰੀ ਜਾਣਕਾਰੀ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਜਾਣਕਾਰੀ ਕੀ ਹੈ, ਇਹ ਕਾਫਲਾ ਕਿਹਦਾ ਸੀ ਤੇ ਪੁਲਿਸ ਕਰਮੀ ਕਿਹੜੇ ਸੀ ਜਿਨ੍ਹਾਂ ਨੇ ਆਰਮੀ ਅਫਸਰ ਦੀ ਗੱਡੀ ਨੂੰ ਟੱਕਰ ਮਾਰੀ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸਰਜੀਕਲ ਸਟ੍ਰਾਈਕ ਦੇ ਹੀਰੋ ਰਹੇ retired lieutenant general D S Hooda ਦੀ ਕਾਰ ਨੂੰ ਵੀਆਈਪੀ ਕਾਫਲੇ ਵਿੱਚ ਸ਼ਾਮਲ ਪੰਜਾਬ ਪੁਲਿਸ ਦੀ ਜਿਸ ਗੱਡੀ ਨੇ ਟੱਕਰ ਮਾਰੀ ਸੀ, ਪੁਲਿਸ ਨੇ ਉਸ ਵਿੱਚ ਸਵਾਰ ਕਰਮਚਾਰੀਆਂ ਦੀ ਪਛਾਣ ਕਰ ਲਈ ਆ। ਲੇਕਿਨ ਜਨਰਲ ਡੀਐਸ Hooda ਹਲੇ ਵੀ ਪੰਜਾਬ ਪੁਲਿਸ ਤੋਂ ਖਫਾ ਨੇ ਕਿ ਡਰਾਈਵਰ ਨੇ ਜਾਣ ਬੁੱਝ ਕੇ ਉਹਨਾਂ ਨੂੰ ਹਿੱਟ ਕੀਤਾ ਸੀ, ਲੇਕਿਨ ਉਹਦਾ ਹੁਣ ਵਿਹਾਰ ਪੰਜਾਬ ਪੁਲਿਸ ਇੱਕ ਹਲਕੇ ਵਿੱਚ ਲੈ ਰਹੀ ਹੈ। ਹਾਲਾਂਕਿ ਜਦੋਂ ਤੁਸੀਂ ਕਿਸੇ ਨੂੰ ਜਾਣਬੁੱਝ ਕੇ ਹਿੱਟ ਰੋਡ ਤੇ ਕਰਦੇ ਹੋ ਤੇ ਤੁਹਾਡੇ ਤੇ ਇਰਾਦਾ ਕਤਲ ਦਾ ਕੇਸ ਵੀ ਬਣਦਾ, ਕਿਉਂਕਿ ਤੁਸੀਂ ਰੋਡ ਤੇ ਜਾ ਰਹੇ ਹੋ, ਜਾਣਬੁੱਝ ਕੇ ਹਿੱਟ ਕੀਤਾ ਔਰ ਦੂਜੇ ਉਹ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਡੀਐਸ Hooda ਔਰ ਉਹਨਾਂ ਦੀ ਪਤਨੀ ਦਾ। ਇਸੇ ਕਰਕੇ ਡੀਐਸ Hooda ਨੇ ਕਿਹਾ ਕਿ ਡਰਾਈਵਰ ਨੇ ਜਾਣਬੁੱਝ ਕੇ ਹਿੱਟ ਕੀਤਾ ਵਾ ਤੇ ਹੁਣ ਉਹਦਾ ਜਿਹੜਾ ਇਹ ਵਿਹਾਰ ਵਾ ਉਹ ਪੰਜਾਬ ਪੁਲਿਸ ਹਲਕੇ ਵਿੱਚ ਲੈ ਰਹੀ ਹੈ। ਹੁਣ ਪੰਜਾਬ ਪੁਲਿਸ ਕੀ ਕਰ ਰਹੀ ਹੈ ਕਿ ਰਿਟਾਇਰ ਜਨਰਲ Hooda ਦੀ ਕਾਰ ਨੂੰ ਹਿੱਟ ਕਰਨ ਵਾਲਿਆਂ ਦੀ ਪਛਾਣ ਤੇ ਕਰ ਲਈ ਹੈ, ਦੋ ਪੁਲਿਸ ਕਰਮੀਆਂ ਨੂੰ ਸ਼ੋਅ ਕਾਜ਼ ਨੋਟਿਸ ਵੀ ਜਾਰੀ ਕਰ ਦਿੱਤਾ। ਲੇਕਿਨ ਐਡਾ ਵੱਡਾ ਮਸਲਾ ਸੀਰੀਅਸ, ਤੁਸੀਂ ਰੋਡ ਤੇ ਜਾ ਰਹੇ ਹੋ, ਜਾਣਬੁੱਝ ਕੇ ਹਿੱਟ ਕਰ ਰਹੇ ਹੋ, ਖੁਦ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਹੈ ਤੇ ਡੀਐਸ Hooda ਤੇ ਉਹਨਾਂ ਦੀ ਪਤਨੀ ਦਾ ਵੀ ਜਾਨੀ ਨੁਕਸਾਨ ਹੋ ਸਕਦਾ। ਲੇਕਿਨ ਪੰਜਾਬ ਪੁਲਿਸ ਕਿਉਂਕਿ ਆਪਣੇ ਮੁਲਾਜ਼ਮਾਂ ਨੂੰ ਤੇ ਅਧਿਕਾਰੀਆਂ ਨੂੰ ਬਚਾਉਣ ਬਚਾਉਣ ਵਾਸਤੇ ਮਾਹਿਰ ਮੰਨੀ ਜਾਂਦੀ ਹੈ, ਕਿਵੇਂ ਇਹਨਾਂ ਨੇ ਪਟਿਆਲੇ ਦੇ ਵਿੱਚ ਜਿਹੜੇ ਕਰਨਲ ਬਾਠ ਦੇ ਨਾਲ ਇੰਨੀ ਜ਼ਿਆਦਾ ਵਧੀਕੀ ਕੀਤੀ ਸੀ, ਉਹਨਾਂ ਨੂੰ ਵੀ ਬਚਾਉਣ ਦੀ ਖਾਤਰ ਪੰਜਾਬ ਪੁਲਿਸ ਹਾਈ ਹਾਈ ਕੋਰਟ ਤੱਕ ਲੜਦੀ ਰਹੀ, ਚੰਡੀਗੜ੍ਹ ਪੁਲਿਸ ਤੱਕ ਵੀ ਉਹਨਾਂ ਨੇ ਪਹੁੰਚ ਕੀਤੀ ਤੇ ਮਾਮਲਾ ਜ਼ੀਰੋ ਰਿਹਾ। ਫਿਰ ਹਾਲ ਕਿ ਜਦੋਂ ਮਸਲਾ ਸੀਬੀਆਈ ਕੋਲ ਪਹੁੰਚਿਆ ਤੇ ਫਿਰ ਪੰਜਾਬ ਪੁਲਿਸ ਤੇ ਪਟਿਆਲਾ ਪੁਲਿਸ ਠੰਡੀ ਹੋ ਕੇ ਬੈਠੀ, ਨਹੀਂ ਤੇ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਦੀ ਨੂੰ ਲੈ ਕੇ ਪੰਜਾਬ ਪੁਲਿਸ ਮਾਹਿਰ ਮੰਨੀ ਜਾਂਦੀ ਹੈ। ਹੁਣ ਆ ਕਿਉਂਕਿ ਤੁਸੀਂ ਸ਼ਰੇਆਮ ਧੱਕਾ ਕੀਤਾ, ਉਹਨਾਂ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਜੇ ਗੱਡੀ ਉਹਨਾਂ ਦੀ ਕੰਟਰੋਲ ਵਿੱਚ ਨਾ ਰਹਿੰਦੀ। ਹੁਣ ਪਛਾਣ ਤੇ ਕਰ ਲਈ ਆ, ਸ਼ੋਅ ਕੋਜ਼ ਨੋਟਿਸ ਵੀ ਜਾਰੀ ਕਰ ਦਿੱਤੇ ਗਏ ਨੇ, ਪਰ ਇਸ ਮਾਮਲੇ 'ਚ ਪੁਲਿਸ ਅਧਿਕਾਰੀਆਂ ਨੇ ਲੈਫਟੀਨੈਂਟ ਜਨਰਲ ਡੀਐਸ Hooda ਦੇ ਨਾਲ ਮੁਲਾਕਾਤ ਕਰਕੇ ਘਟਨਾ ਦੀ ਜਾਣਕਾਰੀ ਵੀ ਲਈ ਹੈ ਤੇ ਨਿਰਪੱਖ ਜਾਂਚ ਦਾ ਭਰੋਸਾ ਵੀ ਦਿੱਤਾ। ਉਧਰ ਜਨਰਲ Hooda ਨੇ ਪੋਸਟ ਕਰਕੇ ਕਿਹਾ ਕਿ ਮੇਰੀ ਬਸ ਇਹੀ ਗੁਜ਼ਾਰਿਸ਼ ਹੈ ਕਿ ਡਰਾਈਵਰ ਨੇ ਜਾਣਬੁੱਝ ਕੇ ਕੀਤਾ ਵਾ ਤੇ ਉਹਦੇ ਗਲ ਜਿਹੜਾ ਵਿਹਾਰ ਵਾ ਉਹਨੂੰ ਹਲਕੇ 'ਚ ਨਾ ਲਿਆ ਜਾਵੇ, ਇਸ ਵਿੱਚ ਸਭ ਨੂੰ ਫਾਇਦਾ ਹੋਏਗਾ ਭਵਿੱਖ ਦੇ ਵਿੱਚ। ਇਹ ਮਾਮਲਾ ਮੇਰੀ ਮੇਰਾ ਮਾਮਲਾ ਕੋਈ ਆਖਰੀ ਮਾਮਲਾ ਨਹੀਂ ਹੈ। ਦੱਸਿਆ ਜਾ ਰਿਹਾ ਕਿ ਪੰਜਾਬ ਪੁਲਿਸ ਦੇ ਸਪੈਸ਼ਲ ਡੀਜੀਪੀ ਨੇ ਦੱਸਿਆ ਕਿ ਐਸਪੀ ਟ੍ਰੈਫਿਕ ਮੋਹਾਲੀ ਅਤੇ ਐਸਪੀ ਜੀਰਕਪੁਰ ਨੇ ਦੱਸਿਆ ਕਿ ਸੰਬੰਧਿਤ ਅਸਕੌਟ ਜਿਹੜੀ ਵਾਹਨ ਉਹਦੇ ਇਸ ਵਿੱਚ ਸ਼ਾਮਲ ਪੁਲਿਸ ਕਰਮਚਾਰੀਆਂ ਦੀ ਪਛਾਣ ਵੀ ਕੀਤੀ ਗਈ ਹੈ। ਸੀਸੀਟੀਵੀ ਜਾਂਚ ਵਿੱਚ ਪਤਾ ਲੱਗਾ ਕਿ ਭਾਰੀ ਟ੍ਰੈਫਿਕ ਦੇ ਕਾਰਨ ਪ੍ਰੋਟੈਕਟ ਅਤੇ ਐਸਕੌਰਟ ਵਾਹਨ ਦੇ ਵਿਚਕਾਰ ਜਿਹੜਾ ਇੱਕ ਗੈਪ ਬਣ ਗਿਆ ਸੀ ਤੇ ਗੈਪ ਬੰਦ ਕਰਨ ਦੀ ਜਲਦਬਾਜ਼ੀ 'ਚ ਓਵਰਟੇਕ ਕਰਦੇ ਸਮੇਂ ਐਸਕੌਰਟ ਜਿਹੜਾ ਵਾਹਨ ਸੀ ਉਹ ਹੁੱਡਾ ਦੀ ਗੱਡੀ ਦੇ ਨਾਲ ਹਲਕਾ ਜਿਹਾ ਟੱਚ ਹੋ ਗਿਆ। ਟ੍ਰੈਫਿਕ ਅਨੁਸ਼ਾਸਨ ਵਿੱਚ ਲਾਪਰਵਾਹੀ ਦੇ ਲਈ ਪੁਲਿਸ ਕਰਮਚਾਰੀਆਂ ਨੂੰ ਦੱਸਿਆ ਜਾ ਰਿਹਾ ਕਿ ਸ਼ੋਅ ਕੋਜ਼ ਨੋਟਿਸ ਜਾਰੀ ਕਰ ਦਿੱਤਾ ਗਿਆ ਤੇ ਨਾਲ ਹੀ ਇਹੋ ਜਿਹੇ ਮਾਮਲਿਆਂ ਵਿੱਚ ਹੁਣ ਜਿਹੜਾ ਕਿ ਭਵਿੱਖ ਦੇ ਵਿੱਚ ਨਾ ਕੁਝ ਹੋਵੇ ਤੇ ਉਹ ਪੰਜਾਬ ਪੁਲਿਸ ਹੁਣ ਉਹ ਇੱਕ ਜਿਹੜੀ ਆ ਗਾਈਡਲਾਈਨ ਵੀ ਜਾਰੀ ਕਰ ਦਿੱਤੀ। ਲੇਕਿਨ ਹੈਰਾਨੀ ਵਾਲੀ ਗੱਲ ਆ ਕਿ ਜਿਹੜਾ ਪ੍ਰੋਟੈਕਟੀ ਸੀ ਜਿਹਦੇ ਚ ਵੀਆਈਪੀ, ਉਹਦੇ ਚ ਹੁਣ ਪੰਜਾਬ ਪੁਲਿਸ ਦੱਸ ਨਹੀਂ ਰਹੀ ਕਿ ਕੋਈ ਐਮਐਲਏ ਸੀ ਜਾਂ ਮੰਤਰੀ ਸੀ ਜਾਂ ਕੋਈ ਹੋਰ ਕੌਣ ਸੀ ਜਾਂ ਕੋਈ ਅਧਿਕਾਰੀ ਸੀ। ਤੇ ਉਹਦੇ 'ਚ ਜੇ ਗੈਪ ਵੀ ਆ ਜਾਂਦਾ ਰੋਡ ਦੇ ਵਿੱਚ ਤੇ ਤੁਸੀਂ ਕਿਸੇ ਨੂੰ ਜਾਣਬੁੱਝ ਕੇ ਟੱਕਰ ਮਾਰ ਦਿਓ, ਮਤਲਬ ਪੰਜਾਬ ਪੁਲਿਸ ਆਪਣੇ ਅਧਿਕਾਰੀਆਂ ਨੂੰ ਜਾਂ ਮੁਲਾਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਦੋ ਦਿਨ ਪਹਿਲਾਂ ਮੋਹਾਲੀ ਦੇ ਜੀਰਕਪੁਰ ਫਲਾਈਓਵਰ ਤੇ retired lieutenant general D S Hooda ਦੀ ਕਾਰ ਨੂੰ ਵੀਆਈਪੀ ਕਾਫਲਾ ਜਿਹੜਾ ਪੰਜਾਬ ਦਾ ਵਿੱਚ ਸ਼ਾਮਲ ਪੰਜਾਬ ਪੁਲਿਸ ਵੱਲੋਂ ਇੱਕ ਗੱਡੀ ਨੇ ਟੱਕਰ ਮਾਰੀ ਸੀ ਤੇ ਹੁੱਡਾ ਨੇ ਦੋਸ਼ ਲਗਾਇਆ ਸੀ ਟੱਕਰ ਜਾਣਬੁੱਝ ਕੇ ਮਾਰੀ ਗਈ ਹੈ। ਹਾਦਸੇ ਦੇ ਵਿੱਚ ਉਹ ਤੇ ਉਹਦੀ ਪਤਨੀ ਜਿਹੜੇ ਵਾਲ-ਵਾਲ ਬਚੇ ਨੇ, ਲੇਕਿਨ ਉਹਨਾਂ ਦੀ ਜਿਹੜੀ ਜਿਹੜੀ ਆ ਕਾਰ ਦਾ ਨੁਕਸਾਨ ਵੀ ਹੋਇਆ। ਔਰ ਉਸ ਸਮੇਂ ਉਹਨਾਂ ਨੇ ਟਵੀਟ ਵੀ ਕੀਤਾ ਸੀ ਮੁੱਖ ਮੰਤਰੀ bhagwant mann ਤੇ ਡੀਜੀਪੀ ਗੌਰਵ ਯਾਦਵ ਨੂੰ ਟੈਗ ਕਰਕੇ ਕਿ ਤੁਰੰਤ ਇਹੋ ਜਿਹੇ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਹ ਦੂਜੇ ਪਾਸੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਵੀ ਉਸੇ ਮਾਮਲੇ ਮਾਮਲੇ ਦੇ ਵਿੱਚ ਤੁਰੰਤ ਟਵੀਟ ਤੇ ਫਿਰ ਆਪਣਾ ਸੁਨੇਹਾ ਕਿਹਾ ਕਿਹਾ ਸੀ ਕਿ ਉਹਨਾਂ ਨੂੰ ਇਸ ਮਾਮਲੇ ਦੀ ਭਾਰੀ ਖੇਦ ਆ ਤੇ ਮਾਮਲੇ ਵਿੱਚ ਸਪੈਸ਼ਲ ਡੀਜੀਪੀ ਜਿਹੜੇ ਆਫੀਸਰ ਨੇ ਏਐਸ ਰਾਏ, ਉਹਨਾਂ ਦੀ ਡਿਊਟੀ ਵੀ ਲਗਾ ਦਿੱਤੀ ਗਈ ਸੀ ਤੇ ਉਹਨਾਂ ਨੇ ਹੀ ਗੱਲ ਕੀਤੀ। ਲੇਕਿਨ ਪੰਜਾਬ ਪੁਲਿਸ ਆਪਣੇ ਮੁਲਾਜ਼ਮਾਂ ਦੀ ਗਲਤੀ ਨੂੰ ਗਲ ਗਲਤੀ ਤੇ ਪਰਦਾ ਪਾ ਰਹੀ ਆ, ਹਾਲਾਂਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿ ਜੇ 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 ਜਿਹਦੀ ਤੁਸੀਂ ਪ੍ਰੋਟੈਕਸ਼ਨ ਕਰ ਰਹੇ ਹੋ ਰੋਡ ਤੇ ਦੂਜੇ ਲੋਕਾਂ ਦੀ ਵੀ ਪ੍ਰੋਟੈਕਸ਼ਨ ਹੈਗੀ ਆ।
ਜੀ
ਕਿਸੇ ਵੀਆਈਪੀ ਦੀ ਜ਼ਿੰਦਗੀ ਜ਼ਿਆਦਾ ਇੰਪੋਰਟੈਂਟ ਨਹੀਂ ਆ, ਆਮ ਲੋਕਾਂ ਦੀ ਜ਼ਿੰਦਗੀ ਵੀ ਇੰਪੋਰਟੈਂਟ ਆ। ਲੇਕਿਨ ਪੰਜਾਬ ਪੁਲਿਸ ਕਿਉਂਕਿ ਪਤਾ ਨਹੀਂ ਉਹ ਪੰਜਾਬ ਦਾ ਕੋਈ ਆਕਾ ਹੋਊਗਾ ਜਾਂ ਦਿੱਲੀ ਦਾ ਕੋਈ ਆਕਾ ਹੋਊਗਾ ਜਾਂ ਕੋਈ ਪੰਜਾਬ ਪੁਲਿਸ ਦਾ ਕੋਈ ਅਧਿਕਾਰੀ ਹੋਊਗਾ, ਮਤਲਬ ਜਿਸ ਦਾ ਵੀ ਕਾਫਲਾ ਸੀ ਉਸ ਨੂੰ ਗੱਡੀ ਰੋਕ ਕੇ ਉਦੋਂ ਹੀ ਸੌਰੀ ਫੀਲ ਕਰਨੀ ਚਾਹੀਦੀ। ਲੇਕਿਨ ਜਿਹੜਾ ਲੱਤਾਂ ਚੌੜੀਆਂ ਕਰਕੇ ਕੋਈ ਵੀਆਈਪੀ ਬੈਠਾ ਹੋਊਗਾ ਉਹਨੂੰ ਕਿਸੇ ਰੋਡ ਤੇ ਜਾਂਦੇ ਕਿਸੇ ਦੀ ਪਰਵਾਹ ਨਹੀਂ ਹੈਗੀ ਹੈ। ਹਾਲਾਂਕਿ ਉਹਨੂੰ ਤੁਰੰਤ ਗੱਡੀ ਰੁਕਵਾ ਕੇ ਮਾਫੀ ਮੰਗ ਲੈਣੀ ਚਾਹੀਦੀ ਸੀ ਔਰ ਤੁਰੰਤ ਖੁਦ ਉਹ ਜਿਹੜਾ ਵੀਆਈਪੀ ਸੀ ਜਿਸ ਤੇ ਹੁਣ ਜਿਹੜਾ ਵਾ ਪਰਦਾ ਪਾਇਆ ਜਾ ਰਿਹਾ ਕਿਉਂਕਿ ਇਹਦਾ ਕਾਫਲਾ ਸੀ, ਉਹ ਉਹਨੂੰ ਚਾਹੀਦਾ ਸੀ ਕਿ ਤੁਰੰਤ ਮੁਲਾਜ਼ਮਾਂ ਨੂੰ ਆਪਣੇ ਕਾਫਲੇ ਚੋਂ ਬਾਹਰ ਕੱਢਣ ਵਾਸਤੇ ਜਿਹੜੇ ਟ੍ਰੈਫਿਕ ਅਧਿਕਾਰੀ ਜਾਂ ਸਿਕਿਉਰਿਟੀ ਵਾਲੇ ਨੂੰ ਕਹਿੰਦੇ ਕਿ ਮੈਨੂੰ ਇਹੋ ਜਿਹੇ ਲੋਕ ਨਹੀਂ ਚਾਹੀਦੇ। ਲੇਕਿਨ ਹੁਣ ਪੰਜਾਬ ਪੁਲਿਸ ਦੀ ਆਦਤ ਬਣ ਚੁੱਕੀ ਹੈਗੀ ਕਿ ਆਪਣੇ ਬੰਦੇ ਭਾਵੇਂ ਇਹ ਕਿਸੇ ਨੂੰ ਮਾਰ ਵੀ ਦੇਣ ਤੇ ਤਦ ਵੀ ਇਹ ਹਾਈ ਕੋਰਟ ਸੁਪਰੀਮ ਕੋਰਟ ਤੱਕ ਬਚਾਉਣ ਜਾਂਦੇ ਹੈਗੇ ਨੇ। ਤੇ ਹੁਣ ਇੱਕ ਇੱਕ ਆਰਮੀ ਦਾ ਲੈਫਟੀਨੈਂਟ ਜਨਰਲ, ਜਿਹੜੇ ਸਾਡੇ ਸਰਜੀਕਲ ਸਟ੍ਰਾਈਕ ਦੇ ਹੀਰੋ, ਜੇ ਉਹੋ ਹੀ ਸੇਫ ਨਹੀਂ ਨੇ ਔਰ ਉਹਨਾਂ ਨੂੰ ਹੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਵਾਲ-ਵਾਲ ਬਚੇ, ਤੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਕਿ ਕਦੀ ਇਹ ਕਰਨਲ ਬੀ ਐਸ ਬਾਠ ਨੂੰ ਕੁੱਟ ਦਿੰਦੇ ਨੇ, ਕਦੀ ਇਹ ਜਨਰਲ ਆਰਮੀ ਦੇ ਬੀ ਐਸ ਹੁੱਡਾ ਨੂੰ ਟੱਕਰ ਮਾਰਦੇ ਨੇ।
ਜੀ
ਮਤਲਬ ਇਸ ਕੇਸ ਦੇ ਵਿੱਚ ਇਹਨਾਂ ਦੇ ਹਲਕੇ ਦੇ ਵਿੱਚ ਲਿਆ, ਹਾਲਾਂਕਿ ਇਰਾਦਾ ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਸੀ ਕਿ ਤੁਸੀਂ ਰੋਡ ਤੇ ਜਾ ਕੇ ਜਾਣਬੁੱਝ ਕੇ ਗੱਡੀ ਹਿੱਟ ਕੀਤੀ ਹੈ, ਤੇ ਹੁਣ ਪੰਜਾਬ ਪੁਲਿਸ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਦੀ ਖਾਤਰ ਇਸ ਕੇਸ ਤੇ ਪਰਦਾ ਪਾ ਰਹੀ ਹੈ। ਮਾਮੂਲੀ ਇੱਕ ਸ਼ੋਅ ਕੋਜ਼ ਨੋਟਿਸ ਜਿਹੜਾ ਵਾ ਉਹ ਜਾਰੀ ਕਰ ਦਿੱਤਾ ਜੀ।
ਜੀ ਅਸੀਂ ਪਹਿਲਾਂ ਵੀ ਵੇਖਿਆ ਹੈਗਾ ਕਿ ਕਰਨਲ ਬਾਠ ਦਾ ਮਸਲਾ ਹੋਵੇ ਜਾਂ ਹੋਰ ਮਸਲੇ ਹੋਣ, ਉਹਦੇ ਵਿੱਚ ਪੰਜਾਬ ਪੁਲਿਸ ਦਾ ਜਿਹੜਾ ਐਟੀਟਿਊਡ ਹੈ ਉਹ ਠੀਕ ਨਹੀਂ ਰਿਹਾ ਹੈਗਾ। ਪੰਜਾਬ ਪੁਲਿਸ ਦਾ ਅਕਸ ਫੌਜ ਦੇ ਜਿਹੜੇ ਗਲਿਆਰੇ ਨੇ ਉਹਦੇ ਵਿੱਚ ਕਾਫੀ ਹੱਦ ਤੱਕ ਖਰਾਬ ਹੋ ਚੁੱਕਿਆ ਹੈਗਾ। ਕਿ ਡੀਜੀਪੀ ਨੇ ਜਿਹੜਾ ਇਹ ਐਕਸ਼ਨ ਲਿਆ ਜਾਂ ਐਕਸ਼ਨ ਲੈਣਗੇ, ਉਹ ਤੇ ਨਿਰਭਰ ਕਰਦਾ ਹੈ ਕਿ ਫੌਜ ਨੂੰ ਵੀ ਪੰਜਾਬ ਪੁਲਿਸ ਤੇ ਵਿਸ਼ਵਾਸ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਪੁਲਿਸ ਨੇ ਅਗਰ ਕਾਰਵਾਈ ਕਰਨੀ ਹੁੰਦੀ ਤਾਂ ਉਸ ਦਿਨ ਕਰ ਦਿੰਦੇ। ਤਿੰਨ ਦਿਨ ਬਾਅਦ ਤੇ ਇਹਨਾਂ ਨੂੰ ਸੀਸੀਟੀਵੀ ਪਤਾ ਲੱਗਾ ਹੈਗਾ ਕਿ ਕਾਫਲਾ ਕਿਸ ਦਾ ਹੈਗਾ, ਫਿਰ ਮੁਲਾਜ਼ਮਾਂ ਦੀ ਤਿੰਨ ਦਿਨ ਬਾਅਦ ਪਛਾਣ ਕੀਤੀ ਗਈ ਹੈ, ਫਿਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਸਿਰਫ ਸ਼ੋਅ ਕਾਜ਼ ਨੋਟਿਸ ਜਾਰੀ ਕਰ ਦਿੱਤਾ। ਉਹ ਉਹਦੇ 'ਚ ਲਿਖ ਕੇ ਦੇ ਦੇਣਗੇ ਜੀ ਅਸੀਂ ਸਾਡੀ ਗੱਡੀ ਤੇ ਜਿਸ ਗੱਡੀ ਦੇ ਵਿੱਚ ਵੀਆਈਪੀ ਬੈਠਾ ਸੀ, ਗੈਪ ਬਿਲ ਗੈਪ ਬਹੁਤ ਜ਼ਿਆਦਾ ਹੋ ਗਿਆ ਸੀ ਤੇ ਓਵਰਟੇਕ ਕਰਨ ਦੇ ਚੱਕਰ ਤੇ ਪੁਲਿਸ ਨੇ ਕਹਿ ਦਿੱਤਾ ਕਿ ਇਹ ਜਾਣਬੁੱਝ ਕੇ ਨਹੀਂ ਮਾਰੀ, ਓਵਰਟੇਕ ਕਰਦਿਆਂ ਗੱਡੀ ਨੂੰ ਹਿੱਟ ਹੋਈ। ਜਦ ਕਿ ਡੀਐਸ ਹੁੱਡਾ ਕਹਿ ਰਹੇ ਨੇ ਕਿ ਮੇਰੇ ਤੇ ਵਿਸ਼ਵਾਸ ਕਰੋ, ਇਹ ਜਾਣਬੁੱਝ ਕੇ ਮੈਨੂੰ ਹਿੱਟ ਕੀਤੀ ਗਈ ਹੈਗੀ ਹੈ। ਤੇ ਇਸ ਕਰਕੇ ਜਦ ਪੁਲਿਸ ਨੇ ਆਪਣੇ ਬੰਦਿਆਂ ਨੂੰ ਬਚਾਉਣ ਦਾ ਬਹਾਨਾ ਲੱਭ ਹੀ ਲਿਆ ਗਾ, ਤੇ ਹੁਣ ਡੀਐਸ ਹੁੱਡਾ ਸਾਹਿਬ ਦੇਖਦੇ ਨੇ, ਉਹ ਤੇ ਖਫਾ ਨੇ ਕਿ ਤੁਸੀਂ ਹਲਕੇ 'ਚ ਲੈ ਰਹੇ ਹੋ।
ਜੀ
ਹੁਣ ਦੇਖੋ ਨਾ ਕਿ ਇਹ ਕਿੰਨੇ ਔਰ ਇਹ ਰੋਜ਼ ਕਿਵੇਂ ਜਦੋਂ ਵੀਆਈਪੀ ਜਾ ਰਹੇ ਨੇ, ਲੋਕਾਂ ਨੂੰ ਕਿਵੇਂ ਸਾਈਡ ਤੇ ਕਰਾਉਂਦੇ ਨੇ, ਮੂੰਹ ਗਾਲਾਂ ਵੀ ਕੱਢਦੇ ਹੈਗੇ ਨੇ, ਡੰਡੇ ਵੀ ਦਿਖਾਉਂਦੇ ਹੈਗੇ ਨੇ। ਇਸ ਕਰਕੇ ਪੰਜਾਬ ਪੁਲਿਸ ਦੀ ਆਦਤ ਬਣ ਜਾਣੀ ਬਣ ਚੁੱਕੀ ਹੈ, ਕਿਉਂਕਿ ਜਦੋਂ ਇਹਨਾਂ ਨੇ ਕਿਸੇ ਦੇ ਖਿਲਾਫ ਕਾਰਵਾਈ ਹੀ ਨਹੀਂ ਕਰਨੀ ਹੈਗੀ ਤੇ ਫਿਰ ਚਾਹੇ ਜਨਰਲ ਡੀਐਸ ਹੁੱਡਾ ਹੋਵੇ, ਚਾਹੇ ਕੋਈ ਆਰਮੀ ਦਾ ਕੋਈ ਆਫੀਸਰ ਹੋਵੇ ਜਾਂ ਕੋਈ ਹੋਰ ਹੋਵੇ, ਮਤਲਬ ਪੰਜਾਬ ਪੁਲਿਸ ਨੂੰ ਕੋਈ ਪਰਵਾਹ ਨਹੀਂ ਆ। ਹਾਲਾਂਕਿ ਜਦੋਂ ਕਰਨਲ ਬਾਠ ਦੇ ਵੇਲੇ ਵੀ ਪੰਜਾਬ ਪੁਲਿਸ ਦੀ ਥੂ ਥੂ ਹੋਈ ਸੀ ਦੇਸ਼ ਭਰ ਦੇ ਵਿੱਚ, ਲੋਕਾਂ ਨੇ ਨਾਰਾਜ਼ਗੀ ਜ਼ਾਹਿਰ ਕੀਤੀ ਸੀ। ਹੁਣ ਉਹ ਜਿਹੜਾ ਕੇਸ ਸੀਬੀਆਈ ਕੋਲ ਆ, ਹੋ ਸਕਦਾ ਕਿ ਉਸ ਕੇਸ ਦੇ ਵਿੱਚ ਕਈਆਂ ਨੂੰ ਸਜ਼ਾ ਵੀ ਮਿਲ ਜੇ, ਲੇਕਿਨ ਉਸ ਤੋਂ ਬਾਅਦ ਵੀ ਪੰਜਾਬ ਪੁਲਿਸ ਨੇ ਕਦੀ ਵੀ ਆਪਣਾ ਅਕਸ ਨਹੀਂ ਸੁਧਾਰਿਆ ਤੇ ਨਾ ਹੀ ਸੁਧਾਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਦੋਂ ਵੱਡੇ ਅਧਿਕਾਰੀ ਆਪਣੇ ਦੋਸ਼ੀ ਮੁਲਾਜ਼ਮਾਂ ਜਾਂ ਅਧਿਕਾਰੀਆਂ ਨੂੰ ਬਚਾਉਂਦੇ ਨੇ ਤੇ ਫਿਰ ਉਹਨਾਂ ਦੇ ਹੌਸਲੇ ਜਿਹੜੇ ਹੋਰ ਵੱਧ ਜਾਂਦੇ, ਫਿਰ ਉਹ ਲੋਕਾਂ ਨੂੰ ਜਿਹੜਾ ਵਾ ਕੀੜੇ ਮਕੌੜੇ ਸਮਝਦੇ ਨੇ। ਰੋਡ ਤੇ ਜਦੋਂ ਇਹ ਵੀਆਈਪੀ ਕਾਫਲਾ ਜਾ ਰਿਹਾ ਹੁੰਦਾ ਤੇ ਲੋਕਾਂ ਨੂੰ ਇਹ ਕੀੜੇ ਮਕੌੜੇ ਸਮਝਦੇ ਹੈਗੇ ਨੇ। ਹੁਣ ਦੇਖੋ ਕਿ ਲੈਫਟੀਨੈਂਟ ਜਨਰਲ ਜਿਹੜੇ ਸਾਡੇ ਸਰਜੀਕਲ ਸਟ੍ਰਾਈਕ ਦੇ ਹੀਰੋ ਨੇ, ਏਡਾ ਵੱਡਾ ਰੈਂਕ ਨੇ, ਵੈਸਟਰਨ ਕਮਾਂਡ ਦੇ ਉਹ ਚੀਫ ਰਹਿ ਚੁੱਕੇ ਨੇ, ਤੁਸੀਂ ਉਸ ਤੇ ਵੀ ਭਰੋਸਾ ਨਹੀਂ ਕਰ ਰਹੇ ਨੇ, ਉਹਨਾਂ ਨੂੰ ਵੀ ਪੰਜਾਬ ਪੁਲਿਸ ਇਨਸਾਫ ਨਹੀਂ ਦੇ ਰਹੀ ਹੈਗੀ। ਤੇ ਫਿਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੇ ਆਮ ਲੋਕ ਹੋਣਗੇ ਉਹਨਾਂ ਦਾ ਥਾਣਿਆਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਕੀ ਬਣਦਾ ਹੋਊਗਾ, ਕਿ ਕਿੰਨੀ ਪੁਲਿਸ ਧੱਕੇਸ਼ਾਹੀ ਕਰਦੀ ਹੈਗੀ ਹੈ। ਇਸ ਚਾਹੀਦਾ ਕਿ ਇਹਨਾਂ ਨੂੰ ਤੁਰੰਤ ਹੀ ਪਛਾਣ ਕਰਕੇ ਉਹਨਾਂ ਨੂੰ ਸਸਪੈਂਡ ਕਰ ਦਿੰਦੇ, ਪਰ ਤੁਸੀਂ ਇੱਕ ਸ਼ੋਅ ਕਾਜ਼ ਨੋਟਿਸ, ਮਤਲਬ ਅੱਖਾਂ 'ਚ ਘੱਟਾ ਪਾਉਣ ਦੀ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਕਿ ਮੋਹਾਲੀ ਪੁਲਿਸ ਨੂੰ ਜਾਂ ਡੇਰਾਬੱਸੀ ਪੁਲਿਸ ਨੂੰ ਦੋ ਦਿਨ ਤੇ ਇਹ ਨਹੀਂ ਪਤਾ ਲੱਗਾ ਹੈਗਾ ਕਿ ਇਹ ਕਾਫਲਾ ਇੰਨੇ ਟਾਈਮ ਤੇ ਕਿਹਦਾ ਲੰਘਿਆ ਹੈਗਾ, ਜਦ ਕਿ ਡੀਐਸ ਹੁੱਡਾ ਹੋਣਾਂ ਨੇ ਸਾਰਾ ਟਾਈਮ ਵੀ ਦੱਸ ਦਿੱਤਾ ਸੀ ਕਿ ਇੰਨੇ ਵਜੇ ਹੋਏ ਨੇ, ਸੀਸੀਟੀਵੀ ਥਾਂ ਥਾਂ ਲੱਗੇ ਹੈਗੇ ਨੇ।
ਜੀ
ਕਿਉਂਕਿ ਇਹਦਾ ਮਤਲਬ ਕਿ ਪਰਦਾ ਕਿਸ ਕੋਈ ਵੱਡੇ ਬੰਦੇ ਦਾ ਕਾਫਲਾ ਹੋਊਗਾ ਜਿਨ੍ਹਾਂ ਤੋਂ ਮੋਹਾਲੀ ਪੁਲਿਸ ਵੀ ਡਰਦੀ ਹੋਊਗੀ ਤੇ ਪੰਜਾਬ ਪੁਲਿਸ ਦੇ ਹੈੱਡਕੁਆਟਰ ਤੇ ਬੈਠੇ ਲੋਕ ਵੀ ਡਰਦੇ ਹੋਣਗੇ ਕਿ ਜੇ ਉਹਨਾਂ ਦਾ ਨਾਮ ਆ ਗਿਆ ਤੇ ਕਿਤੇ ਸਾਡੀਆਂ ਜਿਹੜੀਆਂ ਵਾ ਕੁਰਸੀਆਂ ਨਾ ਚਲੀਆਂ ਜਾਣ। ਪਰ ਗੱਲ ਕੁਰਸੀਆਂ ਦੀ ਨਹੀਂ ਹੈਗੀ, ਗੱਲ ਇਨਸਾਫ ਤੇ ਆ ਕਿ ਤੁਸੀਂ ਰੋਡ ਤੇ ਜਾ ਰਹੇ ਹੋ। ਹੁਣ ਰੋਡ ਕਿਸੇ ਵੀਆਈਪੀ ਦੇ ਪਿਓ ਦਾ ਥੋੜ੍ਹਾ ਹੈਗਾ ਜੀ, ਰੋਡ ਕਿਸੇ ਪੁਲਿਸ ਵਾਲੇ ਦਾ ਥੋੜ੍ਹਾ ਰੋਡ ਆ, ਰੋਡ ਸਾਰਿਆਂ ਦਾ, ਤੇ ਉਹਦੇ 'ਚ ਤੇ ਡਿਸਿਪਲਿਨ ਬਣਾ ਕੇ ਚੱਲਣਾ ਪੈਂਦਾ। ਹੁਣ ਜਿਹੜੇ ਵੀਆਈਪੀ ਕਾਫਲੇ ਨੇ ਆਪਣੇ ਆਪ ਨੂੰ ਰੱਬ ਸਮਝਦੇ ਨੇ, ਉਹਦੇ ਵਿੱਚ ਬੈਠੇ ਚਾਹੇ ਕੋਈ ਮੰਤਰੀ ਆ, ਚਾਹੇ ਕੋਈ ਐਮਐਲਏ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਪੁਲਿਸ ਵਾਲਾ, ਉਹ ਆਪਣੇ ਆਪ ਨੂੰ ਰੱਬ ਸਮਝਦੇ ਹੈਗੇ ਨੇ। ਤੇ ਇਸ ਕਰਕੇ ਉਹ ਦੇਖੋ ਨਾ ਰੱਬ ਸਮਝਦੇ ਨੇ ਤੇ ਇਸ ਕਰਕੇ ਦੂਜਿਆਂ ਨੂੰ ਇਸ ਕੁਝ ਸਮਝਦੇ ਨਹੀਂ ਹੈਗੇ। ਤੁਹਾਨੂੰ ਯਾਦ ਹੋਊਗਾ ਕਿ ਇਸ ਮਸਲੇ 'ਚ ਇੱਦਾਂ ਦੀ ਇੱਕ ਪਹਿਲਾਂ ਵੀ ਵਾਪਰਿਆ ਸੀ ਕਪੂਰਥਲੇ ਦੇ ਵਿੱਚ ਕਿ ਛੋਟਾ ਰੋਡ ਸੀ, ਇੱਕ ਇਲਾਕੇ ਦੇ ਥਾਣੇਦਾਰ ਨੂੰ ਛੇਤੀ ਰਾਹ ਨਹੀਂ ਮਿਲਿਆ ਹੈਗਾ, ਉਹਨੇ ਫਿਰ ਜਿਹੜਾ ਗੱਡੀ ਉਸ ਤੋਂ ਅੱਗੇ ਗੱਡੀ ਜਾਣੀ ਨੂੰ ਰੋਕ ਕੇ ਨਾਲੇ ਕੁੱਟਿਆ ਤੇ ਨਾਲੇ ਉਹਦੇ ਖਿਲਾਫ ਝੂਠਾ ਪਰਚਾ ਦਰਜ ਕਰ ਦਿੱਤਾ ਹੈਗਾ। ਫਿਰ ਉਹ ਤਿੰਨ ਮਹੀਨੇ ਵਿਚਾਰਾ ਜੇਲ੍ਹ ਦੇ ਵਿੱਚ ਰਿਹਾ। ਫਿਰ ਹਾਈ ਕੋਰਟ ਨੇ ਐਸਐਸਪੀ ਕਪੂਰਥਲਾ ਨੂੰ ਜਿਹੜਾ ਵਾ ਫਟਕਾਰ ਲਗਾਈ, ਫਿਰ ਜਾ ਕੇ ਉਹ ਬੰਦਾ ਬਰੀ ਹੋਇਆ। ਇਸ ਕਰਕੇ ਇਹ ਜਿਹੜੇ ਪੁਲਿਸ ਵਾਲੇ ਹੋਣ, ਕਾਫਲੇ ਦੇ ਵਿੱਚ ਹੋਣ, ਚਾਹੇ ਨਾ ਵੀ ਹੋਣ, ਚਾਹੇ ਵੀਆਈਪੀ ਕਾਫਲਾ ਚਾਹੇ ਨਹੀਂ ਵੀਆਈਪੀ ਕਾਫਲਾ, ਇਹ ਆਪਣੇ ਆਪ ਨੂੰ ਖੁਦਾ ਹੀ ਸਮਝਦੇ ਹੈਗੇ ਨੇ। ਤੇ ਦੇਖੋ ਹੁਣ ਸਭ ਤੋਂ ਵੱਡੀ ਗੱਲ ਕਿ ਇੱਕ ਡੀਐਸ ਹੁੱਡਾ ਵਰਗੇ ਜੋ ਸਾਡੇ ਸਰਜੀਕਲ ਸਟ੍ਰਾਈਕ ਦੇ ਹੀਰੋ ਨੇ, ਕਿੱਡਾ ਵੱਡਾ ਰੈਂਕ ਹੈ, ਤੇ ਉਹਨਾਂ ਵੀ ਇਨਸਾਫ ਨਹੀਂ ਮਿਲ ਰਿਹਾ ਹੈਗਾ।
ਜੀ
ਇਹ ਮੈਨੂੰ ਲੱਗਦਾ ਕਿ ਪੰਜਾਬ ਪੁਲਿਸ ਵੱਲ ਦੀ ਜਿਹੜੀ ਆ ਬਹੁਤ ਹੀ ਮਾੜੀ ਗੱਲ ਆ, ਉਹਨਾਂ ਨੂੰ ਇਨਸਾਫ ਦੇਣਾ ਚਾਹੀਦਾ ਔਰ ਜਿਹੜੇ ਤੁਹਾਡੇ ਮੁਲਾਜ਼ਮ ਨੇ ਉਹਨਾਂ ਦੇ ਖਿਲਾਫ ਐਜ਼ ਪਰ ਲਾਅ ਜਿਹੜੀ ਕਾਰਵਾਈ ਜਿਹੜੀ ਆ ਕਰਨੀ ਚਾਹੀਦੀ ਹੈਗੀ ਆ, ਕਿਉਂਕਿ ਇਹ ਕੇਸ ਹਾਲੇ ਤੇ ਡੀਐਸ ਹੁੱਡਾ ਬੜੇ ਸਿੰਪਲ ਵੇ ਦੇ ਨਾਲ ਇਨਸਾਫ ਮੰਗ ਰਹੇ ਨੇ। ਜੇ ਉਹ ਹਾਈ ਕੋਰਟ ਚਲੇ ਜਾਣ ਤੇ ਇੱਕ ਇਹ ਜਿਹੜਾ ਮਸਲਾ ਮਾਮੂਲੀ ਆ ਉਹ ਇਰਾਦਾ ਕਤਲ ਵੀ ਬਣ ਸਕਦਾ ਹੈਗਾ ਕਿ ਤੁਸੀਂ ਜਾਣਬੁੱਝ ਕੇ ਮੈਨੂੰ ਹਿੱਟ ਕੀਤਾ ਹੈਗਾ। ਤੇ ਮਤਲਬ ਇਹ ਪੰਜਾਬ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਕਿ ਮਸਲਾ ਵੱਡਾ ਨਾ ਹੋਵੇ, ਉਸ ਤੋਂ ਪਹਿਲਾਂ ਹੀ ਆਪਣੇ ਬੰਦਿਆਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਪਟਿਆਲੇ ਦੇ ਵਿੱਚ ਵੀ ਇਦਾਂ ਹੀ ਕੀਤਾ ਸੀ ਅਫਸਰਾਂ ਨੇ, ਆਪਣੇ ਥਾਣੇਦਾਰਾਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਮਸਲਾ ਐਡਾ ਵੱਡਾ ਬਣ ਗਿਆ ਤੇ ਬਾਅਦ ਚ ਇਹ ਸੀਬੀਆਈ ਤੱਕ ਪਹੁੰਚ ਗਿਆ। ਤੇ ਡੀਐਸ ਹੁੱਡਾ ਕੋਈ ਛੋਟੇ ਆਫੀਸਰ ਨਹੀਂ ਹੈਗੇ, ਬਹੁਤ ਵੱਡੇ ਆਫੀਸਰ ਨੇ, ਇੰਡੀਅਨ ਆਰਮੀ ਦੇ ਰਹਿ ਚੁੱਕੇ ਹੈਗੇ ਨੇ। ਤੇ ਜੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਲਾਜ਼ਮੀ ਤੌਰ ਤੇ ਉਹਨਾਂ ਨੂੰ ਵੀ ਫਿਰ ਕੋਈ ਨਾ ਕੋਈ ਰਾਹ ਅਪਣਾਉਣਾ ਪਊਗਾ ਤੇ ਫਿਰ ਪੰਜਾਬ ਪੁਲਿਸ ਹੱਥ ਜੋੜਦੀ ਦਿਖਾਈ ਦੇਗੀ, ਮਾਫੀਆਂ ਮੰਗਦੀ ਦਿਖਾਈ ਦੇਗੀ।
ਜਿਹੜੀ ਚੇਤਾਵਨੀ ਡੀਐਸ ਹੁੱਡਾ ਨੇ ਦਿੱਤੀ ਹੈਗੀ ਹੈ ਪੰਜਾਬ ਪੁਲਿਸ ਨੂੰ, ਉਸ ਚੇਤਾਵਨੀ ਨੂੰ ਕੀ ਸਮਝਿਆ ਜਾਵੇ?
ਇਸ ਕਰਕੇ ਪੰਜਾਬ ਪੁਲਿਸ ਨੂੰ ਸੀਰੀਅਸ ਲੈਣਾ ਚਾਹੀਦਾ।
ਨਹੀਂ, ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਕਿਹਾ ਕਿ ਇਸ ਜਿਹੜੀ ਕਾਰਵਾਈ ਜਿਹੜੀ ਉਸ ਸਿਕਿਉਰਿਟੀ ਵਿੱਚ ਜਿਪਸੀ ਦੇ ਵਿੱਚ ਬੈਠੇ ਸੀ, ਹਰ ਜਿਪਸੀ ਦੇ ਵਿੱਚ ਪਿੱਛੇ ਚਾਰ ਜਣੇ ਬੈਠੇ ਹੁੰਦੇ, ਫਿਰ ਡਰਾਈਵਰ ਹੁੰਦਾ, ਇੱਕ ਘੱਟੋ ਘੱਟ ਏਐਸਆਈ ਜਾਂ ਸਬ ਇੰਸਪੈਕਟਰ ਰੈਂਕ ਦਾ ਅਧਿਕਾਰੀ ਅੱਗੇ ਬੈਠਾ ਹੁੰਦਾ। ਇਸ ਕਰਕੇ ਤੇ ਜਦੋਂ ਡਰਾਈਵਰ ਨੇ ਹਿੱਟ ਕੀਤਾ ਤੇ ਜਿਹੜਾ ਲਾਗੇ ਸਬ ਇੰਸਪੈਕਟਰ ਜਾਂ ਇੰਸਪੈਕਟਰ ਬੈਠਾ ਹੋਊਗਾ, ਉਹਨੂੰ ਉਹਨੂੰ ਗੱਡੀ ਰੋਕ ਕੇ ਮਾਫੀ ਮੰਗਣੀ ਚਾਹੀਦੀ ਸੀ। ਇਸ ਕਰਕੇ ਸਮੁੱਚੇ ਡਰਾਈਵਰ ਨਹੀਂ, ਨਾਲ ਜਿਹੜਾ ਡਰਾਈਵਰ ਉਸ ਜਿਪਸੀ ਦਾ ਆਈਓ ਹੋਊਗਾ ਜਾਂ ਏਐਸਆਈ ਜਾਂ ਸਬ ਇੰਸਪੈਕਟਰ, ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਕਿ ਉਹਨੇ ਇਹੋ ਜਿਹੀ ਹਰਕਤ ਕਿਉਂ ਹੋਣ ਦਿੱਤੀ ਹੈਗੀ।
ਜੀ
ਇਸ ਕਰਕੇ ਦੇਖਦੇ ਹਾਂ ਕਿ ਡੀਐਸ ਹੁੱਡਾ ਅਗਲੀ ਕਾਰਵਾਈ ਕੀ ਕਰਦੇ ਹੈਗੇ ਨੇ, ਉਹ ਕੀ ਆਪਣਾ ਪ੍ਰੋਟੈਸਟ ਕਿਵੇਂ ਕਰਦੇ ਹੈਗੇ ਨੇ। ਲੇਕਿਨ ਫਿਲਹਾਲ ਪੰਜਾਬ ਪੁਲਿਸ ਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਵਾਸਤੇ ਮਾੜੀ ਗੱਲ ਹੈ ਕਿ ਇੱਕ ਤੁਸੀਂ ਇਸ ਕਾਰਵਾਈ ਨੂੰ ਜਿਹੜੀ ਵਧੀਕੀ ਕੀਤੀ ਗਈ ਜਾਂ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਬੜਾ ਤੁਸੀਂ ਹਲਕੇ ਦੇ ਵਿੱਚ ਲੈ ਰਹੇ ਹੋ।
ਜੀ
ਬਹੁਤ ਹੀ ਮਾੜੀ ਗੱਲ ਹੈ ਪੰਜਾਬ ਪੁਲਿਸ ਵਾਸਤੇ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।